ਅੱਜ ਸਮਾਣਾ ਸ਼ਹਿਰ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਟ੍ਰੈਫਿਕ ਦੇ ਵਿੱਚ ਵਿਘਨ ਪਾਉਣ ਵਾਲੇ ਸਾਧਨਾਂ ਦੇ ਚਲਾਨ ਕੱਟੇ ਗਏ। ਇਸ ਮੌਕੇ ਤੇ ਐਸਡੀਐਮ ਰੀਚਾ ਗੋਇਲ ਤੇ ਉਹਨਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਇਹਨਾਂ ਵਹੀਕਲਾਂ ਦੇ ਜਿਹੜੇ ਨੇ ਚਲਾਨ ਕੱਟੇ ਗਏ। ਇਸ ਮੌਕੇ ਤੇ ਸਮਾਣਾ ਦੇ ਡੀਐਸਪੀ ਫਤਿਹ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸ਼ਹਿਰ ਦੇ ਵਿੱਚ ਜਿਹੜੇ 2 ਨੰਬਰ ਦੇ ਵਿੱਚ ਟਿੱਪਰ ਨੇ ਜਾਂ ਟੈਂਕਰ ਚੱਲ ਰਹੇ ਨੇ, ਉਹਨਾਂ ਦੇ ਅੱਜ ਚਲਾਨ ਕੱਟੇ ਗਏ ਨੇ। ਜਿਹੜੇ ਸਰਗਨਾ ਨਜਾਇਜ਼ ਮਾਈਨਿੰਗ ਇਹਨਾਂ ਟਿੱਪਰਾਂ ਰਾਹੀਂ ਕੀਤੀ ਜਾ ਰਹੀ ਹੈ, ਉਹਨਾਂ ਨੂੰ ਤਾੜਨਾ ਵੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਇਹ ਚਲਾਨ ਜਿਹੜੇ ਨੇ ਹੁਣ ਰੋਜ਼ਾਨਾ ਹੀ ਕੱਟੇ ਜਾਣਗੇ ਔਰ ਅੱਜ 2 ਲੱਖ ਰੁਪਏ ਤੱਕ ਦੇ ਜਿਹੜੇ ਚਲਾਨ ਨੇ ਇਹ ਕੱਟੇ ਗਏ ਨੇ। ਉਹਨਾਂ ਕਿਹਾ ਕਿ ਫਿਲਹਾਲ ਸਕੂਲਾਂ ਦੇ ਵਿੱਚ ਛੁੱਟੀਆਂ ਹਨ, ਅੱਗੇ ਸਕੂਲ ਵੀ ਖੁੱਲ੍ਹ ਜਾਣੇ ਨੇ। ਉਹਨਾਂ ਦੇ ਟਰਾਂਸਪੋਰਟ ਜਿਹੜੇ ਸਕੂਲਾਂ ਦੇ ਵਿੱਚ ਕਰਦੇ ਨੇ ਤਾਂ ਉਹਨਾਂ ਨੂੰ ਵੀ ਆਪਣੇ ਕਾਗਜ਼ ਪੱਤਰ ਜਾਂ ਲਾਇਸੈਂਸ ਪੂਰੇ ਕਰਨ ਦੀ ਖਾਸ ਤੌਰ ਤੇ ਤਾੜਨਾ ਦਿੱਤੀ ਗਈ ਹੈ। ਉਹਨਾਂ ਕਿਹਾ ਹੈ ਕਿ ਜਿਹੜੇ ਟਿੱਪਰ ਹੁਣ ਜਦੋਂ ਉਹਨਾਂ ਦੇ ਵਿੱਚ ਮਿੱਟੀ ਲਿਜਾਈ ਜਾਂਦੀ ਹੈ ਤਾਂ ਪਰਮਿਸ਼ਨ ਵੀ ਹੋਣੀ ਜ਼ਰੂਰੀ ਹੈ। ਅਗਰ ਕਿਸੇ ਕੋਲ ਕਾਗਜ਼ ਪੱਤਰ ਨਾ ਹੋਏ ਤਾਂ ਕਿਸੇ ਤਰ੍ਹਾਂ ਦੀ ਵੀ ਜੇ ਕੁਤਾਹੀ ਵਰਤੀ ਜਾਂਦੀ ਹੈ ਤਾਂ ਉਹਨਾਂ ਦੇ ਹੁਣ ਜਿਹੜੇ ਨੇ ਚਲਾਨ ਕੱਟੇ ਜਾਣਗੇ। ਲਗਾਤਾਰ ਦੇਖ ਸਕਦੇ ਹੋ ਕਿ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਅੱਜ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਜਿਹੜੇ ਚਲਾਨ ਕੱਟੇ ਜਾਂਦੇ ਨੇ ਤੇ 2 ਲੱਖ ਰੁਪਏ ਤੱਕ ਦੇ ਜਿਹੜੇ ਇਹ ਚਲਾਨ ਨੇ ਅੱਜ ਕੱਟੇ ਗਏ ਨੇ। ਸਵੇਰ ਤੋਂ ਹੀ ਜਿਹੜੇ ਟਿੱਪਰ ਨੇ ਜਾਂ ਵੱਖ-ਵੱਖ ਟੈਂਕਰ ਨੇ, ਉਹਨਾਂ ਨੂੰ ਰੋਕ ਲਿਆ ਜਾਂਦਾ ਤੇ ਉਹਨਾਂ ਦੇ ਚਲਾਨ ਕੱਟੇ ਜਾਂਦੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.
ਦੇਖੋ, ਸਾਨੂੰ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਤੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਪ੍ਰਾਪਤ ਹੋਈਆਂ ਨੇ ਕਿ ਜਿੰਨੇ ਵੀ ਹੈਵੀ ਵਹੀਕਲਸ ਨੇ, ਟਿੱਪਰਸ ਨੇ, ਟਰੱਕਸ ਨੇ ਜਾਂ ਅਦਰਵਾਈਜ਼ ਜਿੰਨੇ ਵੀ vehicle those are plying on the road, ਤੇ ਅਸੀਂ ਉਹਨਾਂ ਦੀ ਇਹ ਚੈਕਿੰਗ ਕਰਨੀ ਹੈ ਵੀ ਕਿਤੇ ਕੋਈ ਇਲੀਗਲ ਵਹੀਕਲ ਨਾ ਹੋਵੇ ਤੇ ਮੋਟਰ ਵਹੀਕਲ ਐਕਟ ਦੀ ਕੋਈ ਵਾਇਲੇਸ਼ਨ ਨਾ ਕਰ ਰਿਹਾ ਹੋਵੇ, ਮਾਈਨਿੰਗ ਦੀ ਜਿਹੜੀ ਵੀ ਹਦਾਇਤਾਂ ਨੇ ਉਹਦੀ ਉਲੰਘਣਾ ਕਰਕੇ ਨਾ ਕੋਈ ਕਰ ਰਿਹਾ ਹੋਵੇ। ਉਹਦੇ ਤਹਿਤ ਅਸੀਂ ਸਬ ਡਿਵੀਜ਼ਨ ਲੈਵਲ ਦੀ ਕਮੇਟੀਜ਼ ਵੀ ਬਣੀਆਂ ਹੋਈਆਂ ਨੇ, ਜਿਹ 'ਚ ਅਸੀਂ ਨੇ ਇਹ ਸਾਰਾ ਚੈੱਕ ਕਰਨਾ ਹੈਗਾ। ਉਹ ਕਮੇਟੀ ਦੇ ਵਿੱਚੋਂ ਸਾਡੀ ਸਾਰੀ ਟੀਮ ਅੱਜ ਮੌਕੇ ਤੇ ਮੌਜੂਦ ਹੈ। ਇਸ 'ਚ ਡੀਐਸਪੀ ਸਾਹਿਬ, ਬੀਡੀਓ ਸਾਹਿਬ, ਨਾਇਬ ਤਹਿਸੀਲਦਾਰ, ਫੋਰੈਸਟ ਰੇਂਜ ਅਫਸਰ ਸਾਰੇ ਤੇ ਮਾਈਨਿੰਗ ਡਿਪਾਰਟਮੈਂਟ ਦੇ ਜਿਹੜੇ ਹੈਗੇ ਨੇ ਜੇਈ ਸਾਹਿਬ ਆਏ ਨੇ। ਤੇ ਇਹਦੇ 'ਚ ਜਿੰਨੇ ਵੀ ਕੋਈ ਮਿੱਟੀ ਦਾ ਟਿੱਪਰ ਹੈ, ਕੋਈ ਟਰੱਕ ਹੈ, ਉਹ ਅਸੀਂ ਦੇਖ ਰਹੇ ਹਾਂ ਕਿ ਉਹਦੇ ਕੋਲ ਵਿਦ ਵੈਲਿਡ ਡਾਕੂਮੈਂਟਸ ਹੈ ਜਾਂ ਨਹੀਂ। ਅਦਰਵਾਈਜ਼ ਜਿੰਨੇ ਵੀ ਹੈਵੀ ਵਹੀਕਲਸ ਨੇ, whether they are with the documents or not. ਤੇ ਉਹਦੇ ਤਹਿਤ ਅਸੀਂ ਜਿਹੜਾ ਵੀ ਤੁਸੀਂ ਇਹ ਵਹੀਕਲ ਦੇਖ ਰਹੇ ਹੋ, ਅਸੀਂ ਇਹ ਦੇਖਿਆ ਕਿ ਬਜਰੀ ਦਾ ਭਰਿਆ ਜਿਹੜਾ ਇਹ ਸੀਗਾ, ਇਹਦੇ ਕੋਲ ਜਿਹੜਾ ਓਵਰਲੋਡਿੰਗ ਸੀਗੀ ਤੇ ਇਹਦੇ ਰੂਲਸ ਦੇ ਤਹਿਤ ਅੱਜ ਇਹਦਾ 2 ਲੱਖ ਦਾ ਚਲਾਨ, ਜੇਈ ਸਾਹਿਬ, ਜਿਹੜਾ ਹੈਗਾ 2 ਲੱਖ ਦਾ ਚਲਾਨ ਜਿਹੜਾ ਇਹ ਕੱਟਿਆ ਗਿਆ ਹੈ। ਤੇ that was basically moving from passing through here only. ਤੇ ਅਸੀਂ ਇਹਨੂੰ ਉਹ ਕਰ ਰਹੇ ਹਾਂ, ਇਹਦਾ ਓਵਰਲੋਡਿੰਗ ਦਾ ਚਲਾਨ ਕੱਟਿਆ ਤੇ ਸਾਡਾ ਇਹ ਕਹਿਣਾ ਹੈ ਕਿ ਜਦੋਂ ਉਹ ਆਪਣੀ ਇਸ ਤਰ੍ਹਾਂ ਦੇ 2-2, 1.5-1.5, 3-3 ਲੱਖ ਦੇ ਚਲਾਨ ਕੱਟੇ ਜਾਣਗੇ, that will be a deterrent effect for the other persons also, ਤਾਂ ਕਿ ਕੋਈ ਵੀ ਨਜਾਇਜ਼ ਟਿੱਪਰ ਮਾਈਨਿੰਗ ਜਾਂ ਕੋਈ ਵੀ ਇਹੋ ਜਿਹੀ ਕਾਰਵਾਈ ਨਾ ਹੋਵੇ। ਇਸ ਤੋਂ ਇਲਾਵਾ ਅਸੀਂ ਨੇ ਤਿੰਨ ਵਹੀਕਲਸ ਹੋਰ ਕੀਤੇ ਹੋਏ ਨੇ, ਉਹਦੇ 'ਚ ਇੱਕ ਵਹੀਕਲ ਬਾਉਂਡ ਕੀਤਾ ਹੈ ਕਿ ਜਿਹੜਾ ਵਿਦਆਊਟ ਡਾਕੂਮੈਂਟਸ ਹੈ ਤੇ there are other two vehicle ਜਿਹੜੇ ਨੋਰਮਸ ਦੀ ਵਾਇਲੇਸ਼ਨ ਕਰ ਰਹੇ ਨੇ, ਉਹਦੇ ਚਲਾਨ ਇਸ਼ੂ ਕੀਤੇ ਜਾ ਰਹੇ ਆ। ਤੇ ਇਹ ਮੁਹਿੰਮ ਇਹ ਜਿਹੀ ਹਰ ਵੀਕਲੀ, ਹਰ ਲਗਾਤਾਰ ਚੱਲਦੀ ਰਹੇਗੀ ਤੇ ਅਸੀਂ ਪਾਰਟਿਕੂਲਰਲੀ ਪਰਸਨਲ ਤੌਰ ਤੇ ਤਾਂ ਹਾਜ਼ਰ ਹੋਏ ਹਾਂ ਤਾਂ ਕਿ ਸਾਨੂੰ ਜਿਹੜੀ ਫੀਲਡ ਰਿਪੋਰਟ ਅਸੀਂ ਖੁਦ ਖੜੀਏ ਤੇ ਦੇਖੀਏ, ਤੇ ਅਸੀਂ ਮੌਕੇ ਤੇ ਟ੍ਰੈਫਿਕ ਵਾਲਿਆਂ ਨੂੰ ਵੀ ਇਹੀ ਹਦਾਇਤ ਦਿੱਤੀ ਹੈ ਕਿ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਨਿਭਾਉਣ ਤੇ ਡੇਲੀ ਇਸੇ ਤਰ੍ਹਾਂ ਹੀ ਚੈਕਿੰਗ ਹੋਣੀ ਚਾਹੀਦੀ ਹੈ। ਤੇ ਜਦੋਂ ਅਸੀਂ ਖੁਦ ਫੀਲਡ 'ਚ ਆ ਰਹੇ ਹਾਂ ਤਾਂ ਉਹਦਾ ਤਾਂ ਇਹ ਤੁਸੀਂ ਸਮਝ ਸਕਦੇ ਹੋ ਕਿ ਸੀਰੀਅਸਨੈਸ ਆਫ the matter ਕੀ ਹੈ, ਕਿ ਅਸੀਂ ਇਹ ਚਾਹੁੰਦੇ ਹਾਂ ਕਿ ਆਪਣੇ ਸਮਾਣਾ ਸ਼ਹਿਰ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਲੀਗਲ ਵਹੀਕਲ ਨਾ ਚੱਲੇ।
ਇਹਨਾਂ ਹੀ ਜਿਹੜੇ ਵੀ ਆਪਣੇ ਹੈਵੀ ਵਹੀਕਲਸ ਹੈ, ਉਹਨਾਂ ਦੇ ਸਬੰਧ ਵਿੱਚ ਅੱਜ ਸਪੈਸ਼ਲ ਚੈਕਿੰਗ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਐਸਡੀਐਮ ਸਾਹਿਬ, ਅਸੀਂ ਅਤੇ ਸਿਵਲ ਪ੍ਰਸ਼ਾਸਨ ਦੇ ਹੋਰ ਕਈ ਅਫਸਰ ਤੇ ਐਸਐਚਓ ਸਿਟੀ, ਸਿਵਲ ਪ੍ਰਸ਼ਾਸਨ ਦਾ ਸਟਾਫ ਐਂਡ ਟ੍ਰੈਫਿਕ ਸਟਾਫ ਨਾਲ ਅਸੀਂ ਇੱਥੇ ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ। ਇਸ ਵਿੱਚ ਕਈ ਜਿਹੜੇ ਹੈਵੀ ਕੋਈ ਟਿੱਪਰ ਸੀ, ਕੋਈ ਟਰਾਲੇ ਸੀ, ਕੋਈ ਟਰੱਕ ਹੈ, ਜਿਨ੍ਹਾਂ ਦੇ ਵੈਲਿਡ ਡਾਕੂਮੈਂਟੇਸ਼ਨ ਨਹੀਂ ਹੈ, ਉਹਨਾਂ ਦੇ ਖਿਲਾਫ ਜਿਹੜੀ ਮੋਟਰ ਵਹੀਕਲ ਐਕਟ ਦੇ ਤਹਿਤ ਕਾਰਵਾਈ ਕਰ ਰਹੇ ਹਾਂ ਤੇ ਕਈਆਂ ਖਿਲਾਫ ਮਾਈਨਿੰਗ ਐਕਟ ਦੇ ਤਹਿਤ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਇਹ ਉਹ ਨੇ ਜਿਨ੍ਹਾਂ ਕੋਲ ਕੋਈ ਵੈਲਿਡ ਡਾਕੂਮੈਂਟੇਸ਼ਨ ਨਹੀਂ ਜਾਂ ਫਿਰ ਓਵਰਲੋਡ ਚੱਲ ਰਿਹਾ ਹੈ ਜਾਂ ਫਿਰ ਕੋਈ ਨਾ ਕੋਈ ਲਾਅ ਦੀ ਉਲੰਘਣਾ ਕਰ ਰਹੇ ਜੀ।
ਜਿਹੜੇ ਟਰਾਲੇ ਖੜੇ ਆ, ਇਹਨਾਂ ਦੇ ਕੋਲ ਡਾਕੂਮੈਂਟ ਪੂਰੇ ਹੈਗੇ ਸੀ?
ਆ ਜਿਹੜੇ ਆ ਖੜੇ ਨੇ ਜੀ, ਇਹਨਾਂ ਦੇ ਅਸੀਂ ਡਾਕੂਮੈਂਟੇਸ਼ਨ ਚੈੱਕ ਕੀਤੀ, ਇਹਨਾਂ ਕੋਲ ਡਾਕੂਮੈਂਟੇਸ਼ਨ ਹੈ ਨਹੀਂ। ਕਈ ਇਹਨਾਂ ਚੋਂ ਬਾਉਂਡ ਕੀਤੇ ਗਏ ਆ, ਕਈਆਂ ਦੇ ਚਲਾਨ ਕੀਤੇ ਗਏ ਆ ਤੇ ਕਈਆਂ ਦੇ ਤਹਿਤ, ਜਿਵੇਂ ਮੈਡਮ ਐਸਡੀਐਮ ਸਾਹਿਬਾ ਨੇ ਦੱਸਿਆ ਵੀ ਇਹਨਾਂ ਦੇ ਤਹਿਤ, ਮਾਈਨਿੰਗ ਐਕਟ ਦੇ ਤਹਿਤ ਇਹਨਾਂ ਨੂੰ ਫਾਈਨ ਵੀ, ਹੈਵੀ ਫਾਈਨ ਕੀਤਾ ਗਿਆ 2 ਲੱਖ ਦੇ ਕਰੀਬ ਜੀ।